ਸਵਾਗਤ ਹੈ ਜੀ। ਅੱਜ ਅਸੀਂ ਉਹਨਾਂ ਸਰੋਤਾਂ ਨੂੰ ਫਰੋਲ ਰਹੇ ਹਾਂ ਜਿਹੜੇ ਗੱਲ ਕਰਦੇ ਨੇ HTML ਭਾਗ 1, ਬੁਨਿਆਦੀ ਧਾਰਨਾਵਾਂ ਅਤੇ ਫਾਰਮੈਟਿੰਗ ਦੀ। ਮਤਲਬ ਇਹ ਦੱਸਦੇ ਨੇ ਕਿ ਵੈਬ ਦੇ ਪੰਨੇ ਬਣਦੇ ਕਿਵੇਂ ਨੇ, ਉਹਨਾਂ ਦੀ ਨੀਂਹ ਕੀ ਹੈ। ਆਪਣਾ ਮਕਸਦ ਇਹ ਹੈ ਕਿ ਇਹਨਾਂ ਨੋਟਸ 'ਚੋਂ ਜਿਹੜੀਆਂ ਮੁੱਖ ਗੱਲਾਂ ਨੇ, ਜਿਹੜੇ ਬੇਸਿਕ ਪੁਆਇੰਟਸ ਨੇ, ਉਹ ਸਮਝ ਲਈਏ, ਜਿਨ੍ਹਾਂ ਤੇ ਸਾਰਾ ਵੈਬ ਟਿਕਿਆ ਹੋਇਆ ਹੈ ਨਾ। ਤਾਂ ਗੱਲ ਕਰਦੇ ਹਾਂ HTML ਦੀ। ਸਰੋਤ ਕਹਿੰਦੇ ਨੇ ਇਹ ਹੈ ਹਾਈਪਰ ਟੈਕਸਟ ਮਾਰਕਅਪ ਲੈਂਗੁਏਜ ਤੇ ਇਹ 1991 ਵਿੱਚ ਟਿਮ ਬਰਨਰਜ਼ ਲੀ ਨੇ ਬਣਾਈ ਸੀ।
ਹਾਂਜੀ, ਬਿਲਕੁਲ। ਤੇ ਇਸ ਦਾ ਕੰਮ ਹੈ ਵੈਬ ਬਰਾਊਜ਼ਰ ਨੂੰ ਦੱਸਣਾ ਕਿ ਜਾਣਕਾਰੀ ਕਿਵੇਂ ਦਿਖਾਉਣੀ ਹੈ, ਮਤਲਬ ਟੈਕਸਟ ਕਿੱਥੇ ਆਊਗਾ, ਤਸਵੀਰ ਕਿੱਥੇ। ਇਹ ਸਾਰਾ ਕੰਮ ਟੈਗਸ ਨਾਲ ਹੁੰਦਾ ਹੈ, ਉਹ ਜਿਹੜੀਆਂ ਐਂਗਲ ਬ੍ਰੈਕਟਾਂ ਹੁੰਦੀਆਂ ਨੇ। ਤੇ ਹਾਈਪਰਟੈਕਸਟ ਦਾ ਮਤਲਬ ਵੀ ਇੱਥੇ ਖਾਸ ਹੈ। ਇਹ ਸਿਰਫ ਸਿੱਧਾ ਸਿੱਧਾ ਪੜਨ ਵਾਲਾ ਟੈਕਸਟ ਨਹੀਂ। ਇਹਦੇ ਵਿੱਚ ਲਿੰਕਸ ਹੁੰਦੇ ਨੇ। ਉਹਨਾਂ ਲਿੰਕਸ ਨਾਲ ਅਸੀਂ ਇੱਕ ਪੰਨੇ ਤੋਂ ਮਤਲਬ ਦੂਜੇ ਤੇ ਜਾ ਸਕਦੇ ਹਾਂ।
ਅੱਛਾ, ਤੇ ਜੇ ਕਿਸੇ ਨੇ ਇਹ ਕੋਡ ਲਿਖਣਾ ਹੋਵੇ ਤਾਂ ਸਰੋਤ ਕਹਿੰਦੇ ਨੇ ਕੋਈ ਖਾਸ ਸਾਫਟਵੇਅਰ ਦੀ ਜ਼ਰੂਰਤ ਨਹੀਂ, ਬਸ ਇੱਕ ਸਿੰਪਲ ਜਿਹਾ ਟੈਕਸਟ ਐਡੀਟਰ ਜਿਵੇਂ ਨੋਟਪੈਡ ਤੇ ਨਾਲ ਇੱਕ ਵੈਬ ਬਰਾਊਜ਼ਰ।
ਪਰ ਅਸਲ ਕਹਾਣੀ ਤਾਂ ਟੈਗਸ ਤੇ ਐਟਰੀਬਿਊਟਸ ਦੀ ਹੈ। ਟੈਗਸ ਤਾਂ ਸਮਝੋ ਇੱਕ ਤਰ੍ਹਾਂ ਦੀਆਂ ਹਦਾਇਤਾਂ ਨੇ ਬਰਾਊਜ਼ਰ ਲਈ। ਇਹਨਾਂ ਦੀਆਂ ਨਾ ਦੋ ਮੇਨ ਕਿਸਮਾਂ ਹੁੰਦੀਆਂ ਨੇ। ਪਹਿਲੀ ਕੰਟੇਨਰ ਟੈਗਸ, ਇਹਨਾਂ ਨੂੰ ਪੇਅਰਡ ਟੈਗਸ ਵੀ ਕਹਿੰਦੇ ਨੇ। ਜਿਵੇਂ B tag ਸ਼ੁਰੂ ਹੋਇਆ, ਵਿੱਚ ਟੈਕਸਟ ਆਇਆ ਤੇ ਫਿਰ B ਨਾਲ ਬੰਦ ਹੋਇਆ। ਇਹ ਕਿਸੇ ਚੀਜ਼ ਨੂੰ ਘੇਰਦੇ ਨੇ।
ਅੱਛਾ, ਓਪਨਿੰਗ ਤੇ ਕਲੋਜ਼ਿੰਗ ਦੋਵੇਂ ਜ਼ਰੂਰੀ ਨੇ ਇਹਨਾਂ ਲਈ।
ਹਾਂਜੀ, ਤੇ ਦੂਜੀ ਕਿਸਮ ਹੁੰਦੀ ਹੈ ਸਟੈਂਡਅਲੋਨ ਜਾਂ ਅਨਪੇਅਰਡ ਟੈਗਸ, ਜਿਵੇਂ BR ਹੋ ਗਿਆ।
BR ਉਹ ਕਾਹਦੇ ਲਈ?
ਉਹ ਲਾਈਨ ਬਦਲਣ ਲਈ, ਜਾਂ ਜਿਵੇਂ HR, ਉਹ ਇੱਕ ਲਾਈਨ ਖਿੱਚ ਦਿੰਦਾ ਹੈ ਪੂਰੀ। ਇਹਨਾਂ ਨੂੰ ਬੰਦ ਕਰਨ ਵਾਲੇ ਟੈਗ ਦੀ ਲੋੜ ਨਹੀਂ ਹੁੰਦੀ। ਤੇ ਫਿਰ ਆਉਂਦੇ ਨੇ ਐਟਰੀਬਿਊਟਸ। ਇਹ ਟੈਗਸ ਬਾਰੇ ਨਾ ਥੋੜੀ ਹੋਰ ਜਾਣਕਾਰੀ ਦਿੰਦੇ ਨੇ। ਹਮੇਸ਼ਾ ਸ਼ੁਰੂ ਵਾਲੇ ਟੈਗ 'ਚ ਲੱਗਦੇ ਨੇ, name is equal to value, ਇਸ ਤਰ੍ਹਾਂ ਜਿਵੇਂ image source is equal to tasveer.jpg।
ਅੱਛਾ, ਤਾਂ ਇੱਥੇ ਸੋਰਸ ਇੱਕ ਐਟਰੀਬਿਊਟ ਹੋ ਗਿਆ ਜਿਹੜਾ ਦੱਸ ਰਿਹਾ ਹੈ ਕਿ ਤਸਵੀਰ ਕਿਹੜੀ ਹੈ।
ਬਿਲਕੁਲ।
ਠੀਕ ਹੈ, ਤਾਂ ਮਤਲਬ ਇਹ ਟੈਗਸ ਤਾਂ ਅਸੀਂ ਲਿਖ ਲਏ, ਪਰ ਬਰਾਊਜ਼ਰ ਇਹਨਾਂ ਨੂੰ ਇਕੱਠਾ ਕਿਵੇਂ ਦੇਖਦਾ ਹੈ? ਕੋਈ ਖਾਸ ਤਰਤੀਬ ਹੁੰਦੀ ਹੈ ਇਹਨਾਂ ਦੀ? ਇੱਕ ਪੂਰੇ ਪੇਜ ਦਾ ਢਾਂਚਾ ਜਿਹਾ ਕਿਵੇਂ ਬਣਦਾ ਹੈ?
ਹਾਂ, ਇੱਕ ਬੇਸਿਕ ਸਟਰਕਚਰ ਹੈਗਾ ਹੈ। ਪੂਰਾ ਡਾਕੂਮੈਂਟ ਜਿਹੜਾ ਹੈ ਉਹ HTML tag ਦੇ ਅੰਦਰ ਹੁੰਦਾ ਹੈ।
ਸਾਰਾ ਕੁਝ HTML ਦੇ ਵਿੱਚ।
ਹਾਂਜੀ, ਤੇ ਇਹਦੇ ਅੰਦਰ ਦੋ ਮੁੱਖ ਹਿੱਸੇ ਨੇ, ਹੈੱਡ ਤੇ ਬਾਡੀ। ਜਿਹੜਾ ਹੈੱਡ ਵਾਲਾ ਹਿੱਸਾ ਹੈ, ਉਹਦੇ ਵਿੱਚ ਉਹ ਜਾਣਕਾਰੀ ਹੁੰਦੀ ਹੈ ਜਿਹੜੀ ਸਿੱਧੀ ਪੇਜ ਤੇ ਨਹੀਂ ਦਿਸਦੀ, ਜਿਵੇਂ ਪੇਜ ਦਾ ਟਾਈਟਲ।
ਟਾਈਟਲ?
ਹਾਂ।
ਉਹ ਜਿਹੜਾ ਉੱਤੇ ਬਰਾਊਜ਼ਰ ਦੀ ਟੈਬ 'ਚ ਨਜ਼ਰ ਆਉਂਦਾ ਹੈ?
ਹਾਂ, ਉਹੀ, ਜਾਂ ਹੋਰ ਮੈਟਾਡੇਟਾ ਵਗੈਰਾ। ਤੇ ਫਿਰ ਆਉਂਦਾ ਹੈ ਬਾਡੀ।
ਬਾਡੀ ਦੇ ਵਿੱਚ ਉਹ ਸਭ ਕੁਝ ਹੁੰਦਾ ਹੈ ਜਿਹੜਾ ਸਾਨੂੰ ਪੇਜ ਤੇ ਅਸਲ ਵਿੱਚ ਦਿਖਾਈ ਦਿੰਦਾ ਹੈ। ਸਾਰਾ ਟੈਕਸਟ, ਤਸਵੀਰਾਂ, ਲਿੰਕਸ, ਸਭ ਕੁਝ।
ਠੀਕ ਹੈ।
ਤੇ ਅੱਜਕੱਲ ਨਾ ਡਾਕੂਮੈਂਟ ਦੇ ਬਿਲਕੁਲ ਸ਼ੁਰੂ 'ਚ ਡੌਕ ਟਾਈਪ HTML ਲਿਖਿਆ ਹੁੰਦਾ ਹੈ। ਇਹ ਦੱਸਦਾ ਹੈ ਕਿ ਅਸੀਂ HTML5 ਵਰਤ ਰਹੇ ਹਾਂ, ਜਿਹੜਾ ਲੇਟੈਸਟ ਵਰਜ਼ਨ ਹੈ।
ਸਮਝ ਗਿਆ। ਇਹ ਤਾਂ ਹੋ ਗਿਆ ਪੰਨੇ ਦਾ ਇੱਕ ਤਰ੍ਹਾਂ ਦਾ ਖਾਕਾ। ਪਰ ਇਸ ਖਾਕੇ ਦੇ ਅੰਦਰ ਜਿਹੜਾ ਕੰਟੈਂਟ ਹੈ, ਉਹਨੂੰ ਥੋੜਾ ਸੋਹਣਾ ਬਣਾਉਣ ਲਈ, ਪੜ੍ਹਨ ਲਾਇਕ ਬਣਾਉਣ ਲਈ, ਉਹਦੇ ਲਈ ਵੀ HTML 'ਚ ਕੁਝ ਹੈਗਾ? ਠੀਕ ਹੈ, ਸਰੋਤਾਂ 'ਚ ਕਈ ਫਾਰਮੈਟਿੰਗ ਟੈਗਸ ਦੱਸੇ ਹੋਏ ਨੇ।
ਹਾਂਜੀ, ਬਿਲਕੁਲ ਨੇ। ਜਿਵੇਂ ਕਿਸੇ ਸ਼ਬਦ ਨੂੰ ਮੋਟਾ ਕਰਨਾ ਹੋਵੇ, ਉਹਦੇ ਲਈ B tag.
Bold ਲਈ।
ਹਾਂ, ਤੇ ਟੇਢਾ ਕਰਨਾ ਹੋਵੇ, ਇਟੈਲਿਕ, ਤਾਂ I। ਹੋਰ ਵੀ ਨੇ, ਜਿਵੇਂ U ਹੈ, ਉਹ ਅੰਡਰਲਾਈਨ ਕਰ ਦਿੰਦਾ। ਇੱਕ SV ਹੈ, ਉਹ ਸ਼ਬਦ ਦੇ ਵਿਚਾਲੇ ਲਕੀਰ ਮਾਰ ਦਿੰਦਾ, ਸਟ੍ਰਾਈਕ ਥਰੂ। ਤੇ ਉਹ ਜਿਹੜਾ BR ਪਹਿਲਾਂ ਦੱਸਿਆ ਸੀ, ਉਹ ਨਵੀਂ ਲਾਈਨ ਸ਼ੁਰੂ ਕਰਨ ਲਈ ਬੜਾ ਕੰਮ ਆਂਦਾ। ਜਦੋਂ ਤੁਸੀਂ ਕੋਈ ਐਡਰੈਸ ਵਗੈਰਾ ਲਿਖਦੇ ਹੋ ਫਾਰਮ 'ਚ, ਹਰ ਲਾਈਨ ਨਵੀਂ, ਉੱਥੇ BR ਹੀ ਲੱਗਦਾ।
ਹਾਂ ਹਾਂ
ਤੇ HR ਜਿਹੜਾ ਹੈ, ਉਹ ਪੂਰੀ ਇੱਕ ਹੌਰੀਜ਼ੌਂਟਲ ਲਾਈਨ ਬਣਾ ਦਿੰਦਾ ਪੇਜ ਤੇ, ਤੇ ਉਹਦੀ ਅਸੀਂ ਅਲਾਈਨਮੈਂਟ, ਰੰਗ, ਮੋਟਾਈ, ਚੌੜਾਈ ਵੀ ਸੈੱਟ ਕਰ ਸਕਦੇ ਹਾਂ ਐਟਰੀਬਿਊਟਸ ਨਾਲ।
ਤੇ ਉਹ ਜਿਹੜੇ ਵੱਡੇ ਵੱਡੇ ਸਿਰਲੇਖ ਹੁੰਦੇ ਨੇ, ਉਹਨਾਂ ਲਈ ਵੀ ਤਾਂ ਟੈਗ ਸੀਗੇ ਨਾ, H1 ਤੋਂ ਲੈ ਕੇ H6 ਤੱਕ?
ਹਾਂਜੀ, ਉਹ ਹੈਡਿੰਗ ਟੈਗਸ ਨੇ। H1 ਸਭ ਤੋਂ ਵੱਡੀ ਤੇ ਸਭ ਤੋਂ ਜ਼ਰੂਰੀ ਹੈਡਿੰਗ ਲਈ ਹੁੰਦਾ। ਫਿਰ H2, H3, ਇਹ ਵੀ ਛੋਟੇ ਹੁੰਦੇ ਜਾਂਦੇ ਨੇ H6 ਤੱਕ। ਇਹ ਸਮੱਗਰੀ ਨੂੰ ਨਾ ਇੱਕ ਸਟਰਕਚਰ ਦਿੰਦੇ ਨੇ। ਪੈਰਾਗ੍ਰਾਫ ਬਣਾਉਣ ਲਈ P tag ਹੈ। ਤੇ ਕਈ ਵਾਰ ਸਾਨੂੰ ਕੁਝ ਖਾਸ ਲਿਖਣਾ ਪੈਂਦਾ ਹੈ, ਜਿਵੇਂ ਸਾਇੰਸ 'ਚ, ਜਿਵੇਂ x ਦੇ ਉੱਪਰ 2 ਪਾਉਣਾ ਹੋਵੇ।
X square.
ਹਾਂ, ਪਾਵਰ ਵਾਂਗ। ਹਾਂ, ਉਹਦੇ ਲਈ ਸੁਪ ਟੈਗ ਹੈ। ਤੇ ਜੇ ਕੁਝ ਥੱਲੇ ਲਿਖਣਾ ਹੋਵੇ, ਜਿਵੇਂ ਪਾਣੀ ਦਾ ਫਾਰਮੂਲਾ H2O 'ਚ 2 ਥੱਲੇ ਹੁੰਦਾ, ਉਹਦੇ ਲਈ ਸਬ ਟੈਗ।
ਅੱਛਾ, ਇਹ ਵੀ ਸਹੂਲਤ ਹੈ। ਸਰੋਤਾਂ ਵਿੱਚ ਨਾ ਕੁਝ ਪੁਰਾਣੇ ਟੈਗਸ ਦਾ ਵੀ ਜ਼ਿਕਰ ਹੈ, ਜਿਵੇਂ ਫੌਂਟ, ਸੈਂਟਰ ਤੇ ਇੱਕ ਮਾਰਕੀ ਵੀ। ਇਹਨਾਂ ਦਾ ਕੀ ਚੱਕਰ ਹੈ ਹੁਣ?
ਹਾਂ, ਇਹ ਗੱਲ ਧਿਆਨ ਦੇਣ ਵਾਲੀ ਹੈ। ਇਹ ਟੈਗਸ ਦਿਖਾਉਂਦੇ ਨੇ ਕਿ ਸ਼ੁਰੂਆਤੀ ਦਿਨਾਂ 'ਚ ਨਾ HTML ਦੇ ਅੰਦਰ ਹੀ ਸਟਾਈਲਿੰਗ ਵਾਲਾ ਕੰਮ ਵੀ ਹੁੰਦਾ ਸੀ। ਫੌਂਟ ਨਾਲ ਰੰਗ, ਸਾਈਜ਼ ਬਦਲ ਲੈਂਦੇ ਸੀ, ਸੈਂਟਰ ਨਾਲ ਚੀਜ਼ਾਂ ਨੂੰ ਵਿਚਕਾਰ ਕਰ ਲੈਂਦੇ ਸੀ ਤੇ ਮਾਰਕੀ ਨਾਲ ਟੈਕਸਟ ਤੁਰਦਾ ਫਿਰਦਾ ਨਜ਼ਰ ਆਉਂਦਾ ਸੀ।
ਹਾਂ, ਦੇਖਿਆ ਹੋਇਆ ਕਈ ਪੁਰਾਣੀਆਂ ਸਾਈਟਾਂ ਤੇ।
ਹਾਂਜੀ, ਪਰ ਹੁਣ ਨਾ ਵੈਬ ਡਿਵੈਲਪਮੈਂਟ ਦਾ ਇੱਕ ਵੱਡਾ ਅਸੂਲ ਹੈ, ਕੰਮਾਂ ਦੀ ਵੰਡ, ਮਤਲਬ ਸੈਪਰੇਸ਼ਨ ਆਫ ਕੰਸਰਨਸ। ਇਹ ਕਹਿੰਦਾ ਏ ਕਿ HTML ਦਾ ਕੰਮ ਸਿਰਫ ਢਾਂਚਾ ਦੱਸਣਾ ਹੈ, ਸਮੱਗਰੀ ਦਾ ਮਤਲਬ ਦੱਸਣਾ ਹੈ, ਤੇ ਜਿਹੜੀ ਦਿੱਖ ਹੈ, ਰੰਗ ਰੂਪ, ਸਜਾਵਟ, ਉਹ ਸਾਰਾ ਕੰਮ CSS ਨਾਂ ਦੀ ਇੱਕ ਵੱਖਰੀ ਭਾਸ਼ਾ ਕਰੇਗੀ, ਕੈਸਕੇਡਿੰਗ ਸਟਾਈਲ ਸ਼ੀਟਸ।
ਅੱਛਾ, ਤਾਂ ਮਤਲਬ ਹੁਣ ਇਹ ਫੌਂਟ, ਸੈਂਟਰ ਵਰਗੇ ਟੈਗਸ ਨਹੀਂ ਵਰਤਣੇ ਚਾਹੀਦੇ?
ਹਾਂ, ਬਿਲਕੁਲ। ਇਹ ਡੈਪਰੀਕੇਟਡ ਨੇ, ਮਤਲਬ ਪੁਰਾਣੇ ਹੋ ਗਏ ਨੇ ਤੇ ਇਹਨਾਂ ਦੀ ਵਰਤੋਂ ਹੁਣ ਸਹੀ ਨਹੀਂ ਮੰਨੀ ਜਾਂਦੀ।
HTML ਢਾਂਚੇ ਲਈ, CSS ਸਜਾਵਟ ਲਈ। ਇਹ ਬਹੁਤ ਜ਼ਰੂਰੀ ਗੱਲ ਹੈ ਸਮਝਣ ਵਾਲੀ।
ਤਾਂ ਜੇ ਸਾਰੀ ਗੱਲ ਨੂੰ ਸਮੇਟੀਏ, HTML web ਪੰਨਿਆਂ ਦੀ ਉਹ ਨੀਂਹ ਹੈ, ਉਹ ਬੁਨਿਆਦ ਹੈ ਜਿਹੜੀ ਟੈਗਸ ਵਰਤ ਕੇ ਸਾਰੀ ਸਮੱਗਰੀ ਨੂੰ ਇੱਕ ਢਾਂਚਾ ਤੇ ਇੱਕ ਅਰਥ ਦਿੰਦੀ ਹੈ। ਭਾਵੇਂ ਕਿ ਅੱਜਕੱਲ੍ਹ ਦਿੱਖ ਲਈ CSS ਬਹੁਤ ਜ਼ਰੂਰੀ ਹੋ ਗਈ ਹੈ, ਪਰ ਇਹ ਬੇਸਿਕ HTML ਨੂੰ ਸਮਝਣਾ ਅਜੇ ਵੀ ਬਹੁਤ ਮਹੱਤਵਪੂਰਨ ਹੈ, ਹੈ ਨਾ?
ਬਿਲਕੁਲ, ਕਿਉਂਕਿ ਇਹੀ ਟੈਗਸ ਤਾਂ ਦੱਸਦੇ ਨੇ ਬਰਾਊਜ਼ਰ ਨੂੰ ਤੇ ਅਸਲ ਵਿੱਚ ਦੂਜੀਆਂ ਮਸ਼ੀਨਾਂ ਨੂੰ ਵੀ ਕਿ ਆਹ ਚੀਜ਼ ਇੱਕ ਸਿਰਲੇਖ ਹੈ, ਇਹ ਇੱਕ ਪੈਰਾਗ੍ਰਾਫ ਹੈ, ਇਹ ਕੋਈ ਲਿਸਟ ਹੈ, ਇਹ ਇੱਕ ਲਿੰਕ ਹੈ। ਇਹ ਸਮੱਗਰੀ ਦਾ ਮਤਲਬ ਦਿੰਦੇ ਨੇ।
ਸਹੀ ਗੱਲ। ਇਹ ਸਾਰੀ ਗੱਲਬਾਤ ਤੋਂ ਬਾਅਦ ਨਾ ਇੱਕ ਸਵਾਲ ਆਂਦਾ ਮਨ 'ਚ ਕਿ ਅਗਲੀ ਵਾਰ ਜਦੋਂ ਆਪਾਂ ਕੋਈ ਵੈਬਸਾਈਟ ਦੇਖਾਂਗੇ, ਕੀ ਅਸੀਂ ਥੋੜਾ ਸੋਚ ਸਕਦੇ ਹਾਂ, ਅੰਦਾਜ਼ਾ ਲਾ ਸਕਦੇ ਹਾਂ ਕਿ ਜਿਹੜਾ ਕੁਝ ਸਕਰੀਨ ਤੇ ਦਿਸ ਰਿਹਾ ਹੈ, ਸਿਰਲੇਖ, ਪੈਰੇ, ਤਸਵੀਰਾਂ, ਉਹਨਾਂ ਪਿੱਛੇ ਕਿਹੜੇ-ਕਿਹੜੇ HTML tags ਕੰਮ ਕਰ ਰਹੇ ਹੋਣਗੇ? ਕਿਵੇਂ ਇਹ ਸਧਾਰਨ ਜਿਹਾ ਕੋਡ ਜਿਹੜਾ ਹੈ ਸਾਡੇ ਰੋਜ਼ ਦੇ ਡਿਜੀਟਲ ਤਜਰਬੇ ਨੂੰ ਸ਼ਕਲ ਦਿੰਦਾ ਹੈ? ਇਹ ਸੋਚਣ ਵਾਲੀ ਗੱਲ ਹੈ।
ਨਹੀਂ, ਉਮੀਦ ਹੈ ਇਹ ਜਾਣਕਾਰੀ ਸਭ ਦੇ ਕੰਮ ਆਵੇਗੀ।
ਹਾਂਜੀ।
ਜੇ ਤੁਹਾਨੂੰ ਇਹ ਚੰਗਾ ਲੱਗਿਆ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।
ਹਾਂ, ਕਿਉਂਕਿ ਅਸੀਂ ਸਮੇਂ-ਸਮੇਂ ਤੇ ਅਜਿਹੀਆਂ ਹੋਰ ਵੀ ਜਾਣਕਾਰੀ ਭਰਪੂਰ ਵੀਡੀਓਜ਼ ਲੈ ਕੇ ਆਉਂਦੇ ਰਹਾਂਗੇ।
ਬਿਲਕੁਲ। ਮਿਲਦੇ ਹਾਂ ਅਗਲੀ ਵਾਰ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।